ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੀ ਝੋਟੀ ਤੇ ਇੱਕ ਗੱਭਣ ਵੈੜ, ਦੋ ਨਗ ਸੇਲ ਆ, ਡਿਟੇਲ ਇਹਨਾਂ ਬਾਰੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਆਪਣਾ ਗੁਰਤੇਜ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਪਚਾਸੀ ਪੰਜ ਅਠਾਸੀ ਛਿਆਨਵੇਂ ਨੌ ਪਝੱਤਰ।
ਪਚਾਸੀ ਪੰਜ ਸੌ ਅਠਾਸੀ ਛਿਆਨਵੇਂ ਨੌ ਸੌ ਪਝੱਤਰ।
ਛਿਆਨਵੇਂ ਨੌ ਪਝੱਤਰ।
ਜਿਹੜੀ ਪਹਿਲਾ ਨੰਬਰ ਤੇ ਆਪਾਂ ਝੋਟੀ ਦੇਖੀ ਨੇ, ਕਿਹੜਾ ਸੂਆ ਸੂਈ ਹੈ ਇਹ?
ਇਹ ਦੂਜਾ ਸੂਆ ਸੂਈ ਹੈ, ਕੱਲ੍ਹ ਹੀ ਸੂਈ ਹੈ ਇਹ।
ਠੀਕ ਆ, ਦੂਜਾ ਸੂਆ, ਪਿੱਛੇ ਆ ਗਈ ਕੱਟੀ ਹਨਾ। ਤੇ ਅੰਦਾਜ਼ਾ ਇਹ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਪਾਊ ਪੰਦਰਾਂ ਸੋਲਾਂ ਕਿਲੋ ਜੀ।
ਠੀਕ ਹੈ, ਪਿਛਲੇ ਸੂਏ ਦਾ ਰਿਕਾਰਡ ਵਗੈਰਾ ਪੁੱਛਿਆ ਹੋਵੇ ਆਪਾਂ ਕੋਲ?
ਪਿਛਲੇ ਸੂਏ ਦਾ ਤੇਰਾਂ ਕਿਲੋ ਦੁੱਧ ਪਿਆ ਆਪਾਂ ਨੂੰ ਹੁੰਦਾ।
ਠੀਕ ਆ, ਪਲੂਨ ਨੇ ਦਿੱਤਾ ਤੇਰਾਂ ਕਿਲੋ ਦੁੱਧ ਕਹਿੰਦਾ ਆਪਾਂ।
ਹੁਣ ਤੜਕੇ ਦੀ ਚਵਾਈ ਹੋਈ ਵੀ ਆ ਇਹਦੀ ਆਪਣੀ।
ਠੀਕ ਹੈ, ਬੌਲੇ ਤੋਂ ਬਿਲਕੁਲ ਸਾਫ਼ ਆ।
ਹਾਂ ਵੀਰ, ਬਹੁਤ।
ਅੰਦਾਜ਼ਾ ਵੀ ਚੌਦਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਨਹੀਂ, ਪੰਦਰਾਂ ਸੋਲਾਂ ਦੋ ਗਾਰੰਟੀ ਦਿੱਤੀ ਹੈ ਬਾਈ ਆਪਾਂ ਨੇ।
ਤੇ ਰੇਟ ਇਹਦਾ ਕੀ ਰੱਖਿਆ ਜੀ?
ਰੇਟ ਇਹਦਾ ਇੱਕ ਪੈਂਤੀ ਹੈ ਜੀ।
ਇੱਕ ਲੱਖ ਪੈਂਤੀ ਹਜ਼ਾਰ। ਮਾਨਤਾਨ ਹੋ ਜਾਊਗਾ ਮੌਕੇ ਤੇ।
ਮਾਲ ਦਾ ਥੋੜਾ ਬਹੁਤ ਰੇਟ ਦੇ ਜੀ ਰੱਖਿਆ ਰੇਟ ਹੁਣ।
ਤੋਰ ਦੇ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਚੰਗੇ ਕੱਦ ਬੈੱਡ ਵਾਲੀ ਜਿੰਦ ਜਾਨ ਵਾਲੀ ਦੂਜਾ ਸੂਆ ਝੋਟੀ ਸੂਸੇ, ਮਗਰ ਬੱਚਾ ਫੀਮੇਲ ਕਾਫ ਕੱਟੀ ਆ। ਮਾਲਕ ਦੱਸਦਾ ਕਿ ਪਲੂਣ ਦਾ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਦਿੱਤਾ ਵਾ ਤੇ ਅੰਦਾਜ਼ਾ ਦੱਸਦਾ ਕਿ ਪੰਦਰਾਂ ਕਿਲੋ ਤੋਂ ਪਾਰ ਦੁੱਧ ਪਾਊਗੀ। ਤੇ ਬਾਕੀ ਚੋਣ ਪਸਮਾ ਦੀ ਬਿਲਕੁਲ ਇੱਕ ਨੰਬਰ ਆਈ।
ਹਾਂ ਵੀਰੇ, ਇੱਕ ਨੰਬਰ, ਧਾਰ ਪੁੱਲੀ ਪੂਰੀ ਮੋਟੀ ਮੋਟੀ ਧਾਰ ਆ।
ਠੀਕ ਹੈ, ਕੋਈ ਭੂਸਰ ਵਾਲੀ ਹਨਾ।
ਨਾ ਨਾ, ਕੋਈ ਨਹੀਂ।
ਸੋ ਵੀਰੋ, ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਥਣਾਂ ਦੀ ਸਾਫ ਸੁਥਰੀ ਹੈ, ਚਾਰੇ ਥਣ ਨਿਖੜਵੇਂ। ਰੇਟ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਝੋਟੀ ਦਾ ਰੇਟ ਆ। ਦੂਜਾ ਸੂਆ ਸੂਈ ਸਵਈਆ ਤੇ ਬੋਲੇ ਤੋਂ ਬਿਲਕੁਲ ਸਾਫ ਆ।
ਹੁਣ ਤੜਕੇ ਚਵਾਈ ਹੋਈ ਵੀ ਆ ਹੁਣ ਇਹਦੀ।
ਠੀਕ ਹੈ, ਠੀਕ ਹੈ।
ਚਵਾਈ ਖਾ- ਖਾਲੀ ਆ ਹੁਣ ਇਹਦੀ। ਹਾਂ, ਤੜਕੇ ਦਾ ਟਾਈਮ ਹੈ।
ਤੇ ਅੱਗੇ ਆਪਾਂ ਗੱਬਣ ਬੱਚੀ ਦੇਖੀ ਜਾਂਦੇ ਆ, ਪਲੂਣ ਪਹਿਲਾ ਸੂਆ। ਇਹ ਦੰਦੋਂ ਕਿਵੇਂ ਆ ਜੀ?
ਇਹ ਦੰਦੋਂ ਚਾਰ ਦੰਦ ਆ ਜੀ।
ਠੀਕ ਹੈ, ਦੰਦੋਂ ਚਾਰ ਦੰਦ ਦਾ, ਪਲੂਣ ਪਹਿਲਾ ਸੂਆ।
ਹਾਂ, ਪਹਿਲਾਂ।
ਕੈ ਕੁ ਦਿਨ ਲੈਂਦੀ ਪਿਆ ਸੂਣ ਦੇ ਵਿੱਚ ਇਹ?
ਇਹ ਲੈ ਜੂ ਹਫਤਾ ਜੀ ਵੀਰੇ, ਪੰਜ ਚਾਰ ਦਿਨ ਤਾਂ ਲਈ ਜਾਊ।
ਠੀਕ ਹੈ, ਇੱਕ ਹਫਤਾ ਸੂਣ ਚ ਬਾਕੀ ਪਿਆ। ਅੰਦਾਜ਼ਾ ਇਹ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਦੇ ਦੂ ਅਠਾਈ ਉਨੱਤੀ ਕਿਲੋ ਦੁੱਧ ਪਲੂਣ, ਜਿਵੇਂ ਜਾਤ ਕੁਆਲਿਟੀ ਇਹਦੀ।
ਠੀਕ ਹੈ,
ਅਠਾਈ ਅਠਾਈ ਉਨੱਤੀ ਕਿਲੋ ਦੁੱਧ ਦੇ ਦੇਣਾ ਇਹਨੇ।
ਕਹਿੰਦਾ ਆਪਾਂ ਪੱਚੀ ਕਿਲੋ ਤੋਂ ਪਾਰ ਵਾਲੀ ਤਾਂ ਹੈਗੀ।
ਪੱਚੀ ਤੋਂ ਪਾਰ ਪਾਰ ਵਾਲੀ ਹੈ, ਜਾਤ ਵਾਲੀ ਵਹਿੜ ਆ ਗਈ, ਦੂਰ ਨਹੀਂ ਹੈਗੀ ਆਪਣੀ।
ਠੀਕ ਹੈ, ਰੇਟ ਵਗੈਰਾ ਇਹਦਾ ਆਪਾਂ ਕੀ ਰੱਖਿਆ?
ਇਹਦਾ ਰੇਟ ਆਪਾਂ ਇੱਕ ਦਸ ਦੀ ਦੇ ਦਾਂਗੇ ਜੀ।
ਇੱਕ ਲੱਖ ਦਸ, ਮਾਨਤਾਨ ਹੋ ਜਾਊਗਾ।
ਇੱਕ ਦਸ ਦੀ ਮਾਨਤਨ ਕਰ ਦਾਂਗੇ।
ਤੋਰੇ ਬਾਹਰ ਨੇ ਉਹਨੂੰ। ਸੋ ਵੀਰੋ, ਦੂਜੇ ਨੰਬਰ ਜਿਹੜਾ ਬੱਚੀ ਦੇਖੀ ਨੇ, ਇੱਕ ਲੱਖ ਦਸ ਹਜ਼ਾਰ ਰੁਪਇਆ ਬੱਚੀ ਦੀ ਕੀਮਤ ਆ। ਬਾਕੀ ਥੋੜਾ ਬਹੁਤਾ ਮਾਣ ਵਗੈਰਾ ਮੌਕੇ ਤੇ ਹੋ ਜਾਊਗਾ। ਪਲੂਣ ਪਹਿਲਾ ਸੂਆ।
ਥਾਂ ਤੁਹਾਨੂੰ ਬਹੁਤ ਵਧੀਆ ਲੱਗਿਆ, ਹੱਥੀ ਚਵਾਈ ਵਾਲਾ ਮੋਟਾ ਮੋਟਾ ਥਣ ਆ।
ਠੀਕ ਹੈ, ਸੀਮਨ ਵਗੈਰਾ ਦੇ ਪਤਾ ਕਰਿਆ ਇਹਦੇ ਕਿਹੜਾ ਲੱਗਿਆ ਵਾ?
ਨਹੀਂ, ਸੀਮਨ ਨਹੀਂ ਵੀਰੇ।
ਠੀਕ ਹੈ, ਮੂੰਹੋਂ ਚਾਰ ਦੰਦ, ਪਲੂਣ ਪਹਿਲਾ ਸੂਆ, ਸੂਣ ਦੇ ਵਿੱਚ ਇਹਦੇ ਪੰਜ ਸੱਤ ਦਿਨ ਬਾਕੀ ਪਏ ਆ ਤੇ ਰਾਜੀ ਸਮੀ ਪਲੀ ਵੀ ਹੈ, ਲਿੱਸੀ ਨਾਮੀ ਕਿਸੇ ਪਾਸੋਂ ਨਹੀਂ। ਰੇਟ ਇਹਦਾ ਰੱਖਿਆ ਮਾਲਕਾਂ ਨੇ ਇੱਕ ਲੱਖ ਦਸ ਹਜ਼ਾਰ ਰੁਪਈਆ। ਸੋ ਥਣ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਨਿਖੜਵਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਇੱਕ ਦਿਖਾਤੀ ਆਪਾਂ ਝੋਟੀ, ਦੋ ਨਗ ਦਿਖਾਤੇ। ਨਿਰਖ ਪਰਖ ਤੁਸੀਂ ਆਪ ਕਰਨੀ ਹੈ, ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।